ਸਰ, ਸਰਕਾਰ ਸੁਣੇਗੀ, ਪਰ ਰਿਟਨ ਵਿੱਚ ਤਾਂ ਕੁਝ ਆਵੇ ਨਾ। ਮੀਟਿੰਗ ਦਾ ਰਿਜ਼ਲਟ ਵਿੱਚ ਕੱਲ੍ਹ ਇਹੀ ਹੋਇਆ, there is no written confirmation.
ਅਸੀਂ ਤਾਂ ਆਪ ਚਾਹੁੰਦੇ ਹਾਂ, ਸਾਨੂੰ ਵੀ ਪੇਸ਼ੈਂਟ ਲਈ ਫੀਲ ਹੁੰਦਾ ਹੈ। ਅਸੀਂ ਐਮਰਜੈਂਸੀ ਸਰਵਿਸਿਜ਼ ਨਾ ਹੀ ਕਦੀ ਅੱਜ ਤੱਕ ਹੜਤਾਲ 'ਚ ਬੰਦ ਹੋਈਆਂ, ਨਾ ਹੀ ਹੋਣਗੀਆਂ।
ਰੁਕੇ ਹੋਣ ਵਜ੍ਹਾ ਦੇ ਨਾਲ ਇੱਕ ਡਾਕਟਰ ਦਾ ਜਿਹੜਾ ਮੋਟੀਵੇਸ਼ਨ ਹੈ, ਕੰਮ ਕਰਨ ਦਾ ਜਿਹੜਾ ਆਪਣਾ ਇੱਕ ਬਣਦਾ, ਉਹ ਸਾਡਾ ਘਟ ਰਿਹਾ।
ਪੂਰੇ ਪੰਜਾਬ ਦੇ ਵਿੱਚ ਇਸ ਵਕਤ ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਸਟ੍ਰਾਈਕ ਜਿਹੜੀ ਹੈ ਉਹ ਕੀਤੀ ਗਈ ਹੈ। ਸਟ੍ਰਾਈਕ ਦਾ ਕਾਰਨ ਕਈ ਮੰਗਾਂ ਨੇ, ਜਿਸ ਨੂੰ ਲੈ ਕੇ ਪਹਿਲਾਂ ਵੀ ਜਿਹੜਾ ਹੈ ਉਹ ਡਾਕਟਰਾਂ ਵੱਲੋਂ ਸਟ੍ਰਾਈਕ ਕੀਤੀ ਗਈ ਸੀ, ਪਰ ਉਹ ਸਟ੍ਰਾਈਕ ਜਿਹੜੇ ਨੇ ਉਹ ਕੁਝ ਹੀ ਘੰਟਿਆਂ ਲਈ ਜਿਹੜੀ ਹੈ ਉਹ ਕੀਤੀ ਜਾਂਦੀ ਸੀ। ਪਰ ਇੱਕ ਵਾਰ ਫਿਰ ਹੁਣ ਡਾਕਟਰਾਂ ਵੱਲੋਂ ਜਿਹੜਾ ਉਹ ਸਟ੍ਰਾਈਕ ਕੀਤਾ ਗਿਆ ਹੈ। ਅੱਜ ਪੂਰੇ ਦਿਨ ਦੇ ਲਈ ਪੂਰੇ ਪੰਜਾਬ ਦੇ ਸਿਵਲ ਹਸਪਤਾਲ ਦੇ OPD ਅਤੇ ਹੋਰ ਸੇਵਾਵਾਂ ਜਿਹੜੀਆਂ ਨੇ ਉਹ ਡਾਕਟਰਾਂ ਵੱਲੋਂ ਬੰਦ ਕੀਤੀਆਂ ਗਈਆਂ ਨੇ, ਕਿਉਂਕਿ ਉਹਨਾਂ ਦੀਆਂ ਕਈ ਮੰਗਾਂ ਨੇ। ਇਹ ਮੇਰੇ ਪਿੱਛੇ ਤੁਸੀਂ ਜ਼ਰੂਰ ਬੋਰਡ ਦੇਖ ਰਹੇ ਹੋਵੋਗੇ, PCMS association Punjab ਦਾ ਇਹ ਬੋਰਡ ਹੈਗਾ ਹੈ, ਜਿਸ ਦੇ ਵਿੱਚ ਲਿਖਿਆ ਹੋਇਆ ਕਿ ਸਰਕਾਰੀ ਹਸਪੀਟਲ ਬਚਾਓ, ਪੁਰਾਣੇ ਲੋਕ ਵਿਰੋਧੀ ਫੈਸਲੇ ਵਾਪਸ ਕਰੋ, ਸਿਹਤ ਕਰਮਚਾਰੀਆਂ ਨੂੰ ਸੁਰੱਖਿਆ ਮਾਹੌਲ ਦਿਓ, ਸਿਹਤ ਵਿਭਾਗ ਦੀਆਂ ਪੱਕੀ ਭਰਤੀ ਕਰੋ, ਸਰਕਾਰੀ ਡਾਕਟਰ ਦੀਆਂ ਤਰੱਕੀਆਂ ਬਹਾਲ ਕਰੋ ਅਤੇ ਹੋਰ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਜਿਹੜਾ ਹੈ ਉਹ ਡਾਕਟਰ ਧਰਨੇ ਦੇ ਉੱਪਰ ਬੈਠੇ ਹੋਏ ਨੇ। ਕਿਉਂਕਿ ਪਹਿਲਾਂ ਜਿਹੜਾ ਹੈਗਾ ਉਹ ਧਰਨਾ ਜਦੋਂ ਲੱਗ ਰਿਹਾ ਸੀਗਾ ਉਦੋਂ ਕੁਝ ਹੀ ਸਮੇਂ ਤੱਕ ਜਿਹੜਾ, ਕਿਉਂਕਿ 1 ਤੋਂ 2 ਘੰਟੇ ਲਈ ਧਰਨਾ ਜਿਹੜਾ ਹੈ ਉਹ ਡਾਕਟਰਾਂ ਵੱਲੋਂ ਲਗਾਇਆ ਜਾਂਦਾ ਸੀ, ਪਰ ਹੁਣ ਅੱਜ ਜਿਹੜਾ ਹੈ ਉਹ ਪੂਰੇ ਦਿਨ ਦੇ ਲਈ ਮੁਕੰਮਲ ਤੌਰ ਦੇ ਉੱਤੇ ਜਿਹੜਾ ਹੈ OPD ਸੇਵਾਵਾਂ ਅਤੇ ਹੋਰ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਨੇ। ਹਾਲਾਂਕਿ ਐਮਰਜੈਂਸੀ ਸੇਵਾਵਾਂ ਹਾਲੇ ਵੀ ਜਿਹੜੀ ਹੈ ਉਹ ਚੱਲ ਰਹੀ ਹੈ, ਪਰ ਲੋਕ ਕਾਫੀ ਜਿਹੜਾ ਹੈ ਉਹ ਖੱਜਲ ਖੁਆਰ ਹੋ ਰਹੇ ਨੇ। ਇੱਕ ਪਾਸੇ ਡਾਕਟਰ ਸਟ੍ਰਾਈਕ ਦੇ ਉੱਤੇ ਨੇ ਤੇ ਦੂਜੇ ਪਾਸੇ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈ। ਡਾਕਟਰ ਬੈਠੇ ਹੋਏ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂਕਿ ਸਵੇਰ ਤੋਂ ਬੈਠੇ ਹੋਏ ਨੇ। ਮੈਮ, ਮੇਨ ਮੰਗਾਂ ਕਿਹੜੀਆਂ ਨੇ ਜਿਸ ਨੂੰ ਲੈ ਕੇ ਤੁਹਾਨੂੰ ਲੱਗਿਆ ਕਿ 2 ਘੰਟੇ ਦੀ ਸਟ੍ਰਾਈਕ ਨਹੀਂ ਹੈਗੀ ਹੈ, ਹੁਣ ਪੂਰੇ ਦਿਨ ਦੀ ਜਿਹੜੀ ਉਹ ਸਟ੍ਰਾਈਕ ਕਰਨੀ ਪਵੇਗੀ, ਜਿਸ ਕਾਰਨ ਮੰਗਾਂ ਮੰਨ ਹੋਣਗੀਆਂ? ਲੱਗਦਾ ਹੈ ਕਿ ਪੂਰੇ ਦਿਨ ਦੀ ਸਟ੍ਰਾਈਕ ਦੇ ਨਾਲ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ, ਸਰਕਾਰ ਸੁਣੇਗੀ ਇਸ ਦੇ?
ਸਰ, ਸਰਕਾਰ ਸੁਣੇਗੀ, ਪਰ ਰਿਟਨ ਵਿੱਚ ਤਾਂ ਕੁਝ ਆਵੇ ਨਾ। ਮੀਟਿੰਗ ਦਾ ਰਿਜ਼ਲਟ ਵਿੱਚ ਕੱਲ੍ਹ ਇਹੀ ਹੋਇਆ, there is no written confirmation. ਉਸ ਤੋਂ ਬਿਨਾਂ ਅੱਗੇ ਮੂਵ ਫਾਰਵਰਡ ਕਰਨਾ ਬਹੁਤ ਮੁਸ਼ਕਿਲ ਹੈ। ਤਾਂ ਜੋ ਐਸੋਸੀਏਸ਼ਨ ਨੇ ਡਿਸਾਈਡ ਕੀਤਾ, ਅਸੀਂ ਉਹਨਾਂ ਦੇ ਨਾਲ ਹੀ ਸਪੋਰਟ ਕਰਾਂਗੇ।
ਜੀ, ਕਿਹੜੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਤੁਹਾਨੂੰ ਲੱਗਦਾ ਕਿ ਬਈ ਇਹ ਮੰਗਾਂ ਬਹੁਤ ਇੰਪੋਰਟੈਂਟ ਨੇ, ਇਹ ਜੇਕਰ ਨਹੀਂ ਪੂਰੀਆਂ ਹੁੰਦੀਆਂ ਨੇ ਤੇ ਸਿਵਲ ਹਸਪਤਾਲ ਨਹੀਂ ਚੱਲ ਸਕਦਾ?
ਸਰ, ਇੱਕ ਤਾਂ ਸਾਡੀਆਂ ਜਿਹੜੀਆਂ ਅਸ਼ੋਰਡ ਕਰੀਅਰ ਪ੍ਰੋਗਰੈਸ਼ਨ ACPs ਹੁੰਦੇ ਆ, ਉਹਨਾਂ ਨੂੰ ਬਹਾਲ ਕਰਨਾ ਜ਼ਰੂਰੀ ਹੈ। ਇਹ ਇੱਕ ਡਾਕਟਰ ਲਈ ਵੀ ਮੋਟੀਵੇਸ਼ਨ ਹੁੰਦਾ ਹੈ ਅੱਗੇ। Then secondly security, ਇਹ ਤਾਂ ਸ਼ੁਰੂ ਤੋਂ ਹੀ ਮੁੱਦਾ ਹੈ, ਕੋਈ ਨਵਾਂ ਮੁੱਦਾ ਨਹੀਂ ਹੈ ਸਿਕਿਉਰਿਟੀ ਵਾਲਾ ਤਾਂ, it has always been there. ਇਹ ਤਾਂ ਬਹੁਤ ਇੰਪੋਰਟੈਂਟ ਹੈ। ਆਹ ਪ੍ਰਾਈਮ ਕੰਸਰਨ ਸਾਡੇ ਹਮੇਸ਼ਾ ਤੋਂ ਰਹੇ ਹੈ, ਨਾਨ ਨੈਗੋਸ਼ੀਏਬਲ, ਮਤਲਬ this has to be implemented.
ਅੱਛਾ, ਇੱਕ ਤੁਸੀਂ ਕਹਿ ਰਹੇ ਹੋ ਕਿ ਬਈ ਤਰੱਕੀ ਹੋਣੀ ਚਾਹੀਦੀ ਹੈ ਡਾਕਟਰ ਦੀ, ਜਿਸ ਕਾਰਨ ਅਸੀਂ ਧਰਨੇ ਦੇ ਉੱਤੇ ਬੈਠੇ ਨੇ, ਬਟ ਸੁਰੱਖਿਆ, ਤੁਸੀਂ ਕਹਿ ਰਹੇ ਹੋ ਕਿ ਡਾਕਟਰ ਨੂੰ ਸੁਰੱਖਿਆ ਪ੍ਰਦਾਨ ਕਰਨੀ ਚਾਹੀਦੀ ਹੈ, ਇਹ ਥੋੜਾ ਜਿਹਾ ਐਲੂਬਰੇਟ ਕਰ ਦਿਓ, ਕਿਸ ਤਰੀਕੇ ਦੀ ਸੁਰੱਖਿਆ ਚਾਹੀਦੀ ਹੈ ਡਾਕਟਰਸ ਨੂੰ ਜਿਸ ਕਾਰਨ?
ਐਮਰਜੈਂਸੀ ਵਿੱਚ ਲੋਕ ਪਰੇਸ਼ਾਨ ਹੋ ਕੇ ਆਉਂਦੇ ਆ, ਹਰ ਤਰ੍ਹਾਂ ਦੇ ਲੋਕ ਆਉਂਦੇ ਆ, ਬਥੇਰੇ ਐਮਐਲਸੀ ਦੇ ਕੇਸ ਹੁੰਦੇ, ਉਹ ਤਾਂ ਕਿਸੇ ਹੋਰ ਜਗ੍ਹਾ ਹੋ ਹੀ ਨਹੀਂ ਸਕਦੇ, ਤਾਂ ਉਦੋਂ ਲੋਕ ਡਾਕਟਰ ਦੇ ਉੱਤੇ ਆ ਕੇ ਦਬਾਅ ਪਾਉਂਦੇ ਆ। ਕੋਈ ਵੀ ਟ੍ਰੈਜੇਡੀ ਹੋ ਜੇ, ਉਹਦੇ ਲਈ ਡਾਕਟਰ ਨੂੰ ਹੀ ਜ਼ਿੰਮੇਦਾਰ ਮੰਨਿਆ ਜਾਂਦਾ ਹੈ। ਤਾਂ ਉੱਪਰੋਂ ਸ਼ਾਮ ਨੂੰ, ਰਾਤ ਨੂੰ ਫੀਮੇਲ ਰੈਜ਼ੀਡੈਂਟਸ ਹੈ, ਲੋਕ ਹੈ, ਡਾਕਟਰਸ ਦੇਖਣ ਆਉਂਦੇ ਆ, ਕਾਲਸ ਦੇਖਣ ਆਉਂਦੇ ਆ, ਉਸ time we there is no proper security. ਆਪਾਂ ਖੁਦ ਸੋਚੀਏ, ਆਪਾਂ ਵੀ ਤਾਂ ਰਾਤ ਨੂੰ ਘਰਾਂ ਚੋਂ ਨਿਕਲਦੇ ਆ, ਕਿੰਨਾ ਡਰ ਨਾਲ ਨਿਕਲਦੇ ਆ, ਤਾਂ ਇੱਕ ਹਸਪੀਟਲ 'ਚ ਵੀ ਜੇ ਡਰ ਬਣਿਆ ਰਹੂਗਾ ਤਾਂ ਬੰਦਾ ਕਿੱਥੇ ਕੰਮ ਕਰੇਗਾ ਨਾ? ਡਾਕਟਰਸ ਨੂੰ ਤਾਂ ਸੇਫਟੀ ਬਹੁਤ ਇੰਪੋਰਟੈਂਟ ਹੈ। ਇਕੱਲੇ ਡਾਕਟਰਸ ਦਾ ਨਹੀਂ, ਐਵਰੀ ਪ੍ਰੋਫੈਸ਼ਨਲ ਦਾ ਹੀ ਹੈ। ਫੀਮੇਲ ਸੇਫਟੀ ਇੱਕ ਨਵਾਂ ਕੰਸਰਨ ਨਹੀਂ ਹੈ, ਬਟ ਹਸਪੀਟਲ ਦੇ ਅੰਦਰ ਤਾਂ ਬਹਾਲ ਹੋਣਾ ਇੰਪੋਰਟੈਂਟ ਹੈ। ਯੰਗ ਡਾਕਟਰਸ ਆਉਂਦੇ ਹੈ, ਰੈਜ਼ੀਡੈਂਟਸ ਹੈ ਇੱਥੇ, ਉਹਨਾਂ ਦੀ ਸਿਕਿਉਰਿਟੀ ਵੀ ਇੱਕ ਪ੍ਰਾਈਮ ਕੰਸਰਨ ਹੈ।
ਅੱਛਾ, ਮਤਲਬ ਸਿਕਿਉਰਿਟੀ ਪਰਪਸ ਕਾਫੀ ਹੋਣਾ ਚਾਹੀਦਾ। ਅੱਛਾ, ਇੱਕ ਦੋ ਮੰਗਾਂ ਤੁਸੀਂ ਗਿਣਾਈਆਂ ਨੇ, ਇਸ ਤੋਂ ਇਲਾਵਾ ਵੀ ਹੋਰ ਮੰਗਾਂ ਹੈਗੀਆਂ ਨੇ?
ਦੋ ਹੋਰ ਸਰ, ਹੋਰ ਕਿਸੇ ਦਾ? ਹਾਂਜੀ, ਪੋਸਟਾਂ ਜੀ ਬਹੁਤ ਜ਼ਿਆਦਾ ਖਾਲੀ ਹੈਗੀਆਂ, ਹਜੇ ਤੱਕ ਡਾਕਟਰਸ ਦੀ ਭਰਤੀ ਨਹੀਂ ਹੋਈ ਹੋਈ। ਅੰਡਰ ਸਟਾਫ ਹੋਣ ਕਰਕੇ ਸਾਰਾ ਬਰਡਨ ਜਿੰਨੇ ਪਰਸੈਂਟੇਜ ਆਫ ਡਾਕਟਰਸ ਰਹਿ ਗਏ ਆ, ਉਹਨਾਂ ਦੇ ਉੱਪਰ ਵਰਕ ਲੋਡ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਉਸ ਨਾਲ ਸਾਨੂੰ ਵੀ ਥੋੜਾ ਜਿਹਾ ਰਿਲੀਫ ਮਿਲੇਗਾ ਐਂਡ ਲੋਕਾਂ ਦੀ ਵੀ ਬੈਟਰ ਸੇਵਾ ਕਰਨ ਦਾ ਮੌਕਾ ਹੋਵੇਗਾ। ਜਿੰਨਾ ਜ਼ਿਆਦਾ ਸਟਾਫ ਹੋਏਗਾ, ਉਨਾ ਬੈਟਰ ਲੋਕਾਂ ਨੂੰ ਤਕਲੀਫ ਵੀ ਘੱਟ ਹੋਏਗੀ।
ਅੱਛਾ, ਮਤਲਬ ਡਾਕਟਰ ਦੀਆਂ ਭਰਤੀ। ਅੱਛਾ, ਇੱਕ ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ, ਲੋਕ ਕਹਿੰਦੇ ਪਏ ਨੇ ਕਿ ਬਈ ਸਾਡੀ ਕੀ ਗਲਤੀ, ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ, ਲੋਕ ਕਹਿੰਦੇ ਨੇ ਕਿ ਸਾਡੀ ਕੀ ਗਲਤੀ ਹੈ, ਸਾਨੂੰ ਤਾਂ ਸੇਵਾਵਾਂ ਮਿਲਣੀਆਂ ਚਾਹੀਦੀਆਂ ਨੇ। ਓਪੀਡੀ ਬੰਦ ਹੈਗੀ ਆ, ਹੋਰ ਤਰੀਕੇ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਸਾਰੀਆਂ ਬੰਦ ਨੇ, ਐਮਰਜੈਂਸੀ ਵੀ ਜਿਹੜਾ ਹੈ ਉਹ ਨਾ ਦੇ ਬਰਾਬਰ ਚੱਲ ਰਹੀ ਹੈ, ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਉਹ ਚੀਜ਼ਾਂ ਵੀ ਸ਼ੁਰੂ ਰਹਿਣੀਆਂ ਚਾਹੀਦੀਆਂ ਨੇ ਕੁਝ ਕੁਝ?
ਸਰ, ਐਮਰਜੈਂਸੀ ਸਰਵਿਸਿਜ਼ ਹੋ ਗਈਆਂ, ਜੱਚਾ ਬੱਚਾ ਵਾਲੀਆਂ, ਸਿਜ਼ੇਰੀਅਨ ਸੈਕਸ਼ਨ, ਜਿਹੜੀਆਂ ਸਾਨੂੰ ਪਤਾ ਹੈ ਕਿ ਟਰੂ ਐਮਰਜੈਂਸੀਜ਼ ਜਿਨ੍ਹਾਂ ਨੂੰ ਕਹਿੰਦੇ ਆ, ਜਿਹਦੇ ਵਿੱਚ ਉਹ ਕੋਈ ਕਿਤੇ ਅਵੋਇਡ ਨਹੀਂ ਕੀਤੀ ਗਈ ਹੈ, ਉਸ ਲਈ ਪੇਸ਼ੈਂਟਸ ਨੂੰ ਖੱਜਲ ਖੁਆਰ ਨਹੀਂ ਹੋਣਾ ਪਏਗਾ। ਲੇਕਿਨ ਜੋ ਥੋੜਾ ਜਿਹਾ ਵੇਟ ਕਰ ਸਕਦੇ ਹੈ, ਉਹਨਾਂ ਦੇ ਲਈ ਹੀ ਰਿਕੁਐਸਟ ਹੈ ਕਿ ਸਾਡੀ ਵੀ ਜੋ ਪ੍ਰੋਬਲਮਸ ਹੈ ਉਹ ਜੈਨੂਇਨ ਹੈ। ਇਹ ਮੰਗਾਂ ਫਾਲਤੂ ਦੀਆਂ ਨਹੀਂ ਹੈ ਔਰ ਇਸੇ ਕਰਕੇ ਅਸੀਂ ਧਰਨਾ ਦੇ ਰਹੇ ਹਾਂ। ਹੋਰ ਕੋਈ ਉਹ ਨਹੀਂ ਹੈ। ਜੋ ਐਮਰਜੈਂਸੀ ਨੀਡੀ ਪੇਸ਼ੈਂਟਸ ਹੈ, ਐਮਰਜੈਂਸੀ ਵਿੱਚ ਜਾ ਕੇ ਦਿਖਾ ਸਕਦੇ ਹੈ। ਜਿੰਨੀ ਐਮਰਜੈਂਸੀ ਫੀਮੇਲ ਸਰਜਰੀਜ਼ ਵਾਲੀਆਂ ਹੈ, ਉਹ ਵੀ ਬਹਾਲ ਹੋਈਆਂ ਹੋਈਆਂ।
ਅੱਛਾ, ਸਰਕਾਰ ਦੇ ਨਾਲ ਗੱਲਬਾਤ ਹੋਈ ਹੈਗੀ ਹੈ ਕਿ ਕੁਝ ਸਰਕਾਰ ਨੇ ਜਿਹੜਾ ਹੈਗਾ ਹੈ ਉਹ ਗੱਲ ਕਹੀ ਹੈ ਕਿ ਕੁਝ ਮੰਗਾਂ ਤੁਹਾਡੀਆਂ ਮੰਨੀਆਂ ਹੈਗੀਆਂ ਨੇ? ਜੇਕਰ ਮੰਨ ਰਹੇ ਨੇ ਤੇ ਕਿਹੜੇ ਟਰਮਸ ਐਂਡ ਕੰਡੀਸ਼ਨ ਤੇ ਮੰਨ ਰਹੇ ਨੇ?
ਦੇਖੋ, ਅਸੀਂ ਨਾਲ ਰੈਗੂਲਰ ਗੱਲਬਾਤ ਚੱਲ ਰਹੀ, ਸਾਡੀ ਐਸੋਸੀਏਸ਼ਨ ਵਾਲੇ ਵੀ ਜਿਹੜੇ ਪੂਰਾ ਪ੍ਰੋਪਰਲੀ ਸਾਡੇ ਨਾਲ ਹੈਲਪ ਕਰ ਰਹੇ ਨੇ, ਸਾਨੂੰ ਤਾਲਮੇਲ ਕਰ ਰਹੇ ਨੇ, ਲੇਕਿਨ ਪ੍ਰੋਪਰ ਆਹੀ ਹੈ ਕਿ ਸਾਨੂੰ ਇੱਕ ਲਿਖਤੀ ਰੂਪ ਵਿੱਚ ਦਿੱਤਾ ਜਾਵੇ।
ਤਾਂ ਕਿ ਇਹ ਸਾਡੀ ਜਿਹੜੀ ਮੰਗਾਂ ਨੇ ਬਹੁਤ ਦੇਰ ਤੋਂ ਨੇ। ਐਕਚੁਅਲੀ ਇਹ ਸਾਡੀਆਂ ਮੰਗਾਂ ਨਹੀਂ ਹੈਗੀਆਂ, ਸਾਡੀਆਂ ਤਰੱਕੀਆਂ ਨੇ ਜੋ ਕਿ ਰੁਕੀਆਂ ਹੋਈਆਂ ਨੇ। ਆ ਰੁਕੀਆਂ ਹੋਣ ਵਜ੍ਹਾ ਦੇ ਨਾਲ ਇੱਕ ਡਾਕਟਰ ਦਾ ਜਿਹੜਾ ਮੋਟੀਵੇਸ਼ਨ ਹੈ, ਕੰਮ ਕਰਨ ਦਾ ਜਿਹੜਾ ਆਪਣਾ ਇੱਕ ਬਣਦਾ, ਉਹ ਸਾਡਾ ਘਟ ਰਿਹਾ। ਅਸੀਂ ਆਪਣੇ ਵੱਲੋਂ ਆਪਣਾ ਦਿਨ ਰਾਤ ਕੰਮ ਕਰ ਰਹੇ ਹਾਂ। ਅਸੀਂ ਆਹ ਨਹੀਂ ਹੈਗਾ ਕਿ ਅਸੀਂ ਕੰਮ ਨਹੀਂ ਕਰ ਰਹੇ, ਅਸੀਂ ਪੇਸ਼ੈਂਟਸ ਨੂੰ ਦੁਖੀ ਨਹੀਂ ਦੇਖਣਾ ਚਾਹੁੰਦੇ ਹੈਗੇ, ਪਰ ਕੁਝ ਸਾਡੀਆਂ ਪ੍ਰੋਬਲਮਸ ਨੇ ਜਿਹੜੀਆਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੇ ਨਾਲ ਹੱਥ ਮਿਲਾਏ, ਸਾਨੂੰ ਇੱਕ ਆਸ਼ਵਾਸਨ ਦੇ, ਉਹ ਤਾਂ ਹੀ ਫਿਰ ਅਸੀਂ ਅੱਗੇ ਵਧੀਏ, ਤਾਂ ਕਿ ਅਸੀਂ ਖੁਦ ਨਹੀਂ ਚਾਹੁੰਦੇ ਹਾਂ ਕਿ ਵੀ ਅਸੀਂ ਇਹਨੂੰ ਸਟ੍ਰਾਈਕ ਨੂੰ ਕੰਟੀਨਿਊ ਰੱਖੀਏ, ਪਰ ਸਾਨੂੰ ਕੋਈ ਨਾ ਕੋਈ ਇਹਦਾ ਜਿੱਦਾਂ ਰਿਟਨ ਵਿੱਚ ਪ੍ਰੂਫ ਦਿੱਤਾ ਜਾਵੇ, ਸਰਕਾਰ ਸਾਡੇ ਨਾਲ ਆਵੇ। ਹੁਣ ਦੇਖੋ, ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇ ਰਹੀ ਹਾਂ ਕਿ ਮੈਂ ਇੱਥੇ, ਮੇਰੇ ਕੋਲ ਇੱਥੇ ਦੋ ਪੋਸਟਾਂ ਨੇ, ਲੇਕਿਨ ਫਿਲਹਾਲ ਪੋਸਟ ਇੱਕ ਹੋਣ ਦੀ ਵਜ੍ਹਾ ਦੇ ਨਾਲ ਇੱਕ ਹੀ ਡਾਕਟਰ ਹੈ। ਲੇਕਿਨ ਇੱਕ ਹੋਣ ਦੀ ਵਜ੍ਹਾ ਦੇ ਨਾਲ ਪ੍ਰੋਬਲਮ ਕੀ ਆਉਂਦੀ ਹੈ ਕਿ ਜਿਹੜਾ ਇੱਕ ਹੀ ਡਾਕਟਰ ਹੈ, ਕਦੀ ਤੇ ਉਹ ਆਪਣਾ ਦੂਜਾ ਕੰਮ ਕਰ ਰਿਹਾ, ਡਾਕੂਮੈਂਟੇਸ਼ਨ ਵਾਲਾ ਕੰਮ ਕਰ ਰਿਹਾ, ਕਦੀ ਉਹਨੂੰ ਕੋਰਟ ਕੇਸ ਜਾਣਾ ਪੈ ਰਿਹਾ। ਉਸ ਚੀਜ਼ ਜਾਣ ਕਰਕੇ ਕਿ ਸਾਡੇ ਪੇਸ਼ੈਂਟਸ ਹੀ ਖਰਾਬ ਹੁੰਦੇ ਆ। ਅਸੀਂ ਸਰਕਾਰ ਨੂੰ ਆਹ ਕਹਿਣਾ ਚਾਹੁੰਦੇ ਆ, ਉਹ ਭਰਤੀਆਂ ਕਰਨ, ਭਰਤੀਆਂ ਕਰਕੇ ਜਿੰਨੀਆਂ ਪੋਸਟਾਂ ਹੈਗੀਆਂ ਨੇ ਉੱਥੇ ਡਾਕਟਰ ਭਰਤੀ ਕੀਤੇ ਜਾਣ, ਤਾਂ ਜੋ ਜਿਹੜਾ ਕੰਮ ਹੈਗਾ ਉਹ ਆਪਣੀ OPD ਸਫਰ ਨਾ ਹੋਵੇ। ਆ ਇਹ ਸਾਰਾ ਡਾਇਰੈਕਟ ਪ੍ਰਭਾਵ ਕਿੱਥੇ ਪੈਂਦਾ? ਪੇਸ਼ੈਂਟਸ 'ਤੇ ਪੈਂਦਾ। ਲੰਬੀ ਲੰਬੀ ਲਾਈਨਾਂ ਲੱਗਦੀਆਂ ਨੇ, ਉਹ ਫਿਰ ਹੁੰਦਾ ਕਿ ਡਾਕਟਰ ਨਹੀਂ ਦੇਖ ਪਾ ਰਿਹਾ। ਡਾਕਟਰ ਤਾਂ ਆਲਰੇਡੀ ਕਦੀ ਕੋਰਟ ਕੇਸ ਵਿੱਚ ਗਿਆ ਹੋਇਆ, ਕਦੀ ਡਾਕੂਮੈਂਟ ਕੰਮ ਕਰਨ ਗਿਆ ਹੋਇਆ, ਲੇਕਿਨ ਡਾਕਟਰ ਨੂੰ ਚਾਹੀਦਾ ਕਿ ਸਰਕਾਰ ਨੂੰ ਚਾਹੀਦਾ ਕਿ ਡਾਕਟਰਾਂ ਦੀ ਸਾਡੀ ਗੱਲ ਜਿਹੜੀ ਹੈ ਸੁਣਨ ਤੇ ਸਾਡਾ ਇੱਕ ਪੱਖ ਰੱਖਣ।
ਅੱਛਾ, ਸਰਕਾਰ ਦੇ ਨਾਲ ਸਰਕਾਰ ਕਹਿੰਦੀ ਹੈ ਕਿ ਹਰੇਕ ਵਾਰ ਗੱਲਾਂ ਹੁੰਦੀਆਂ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡੀ ਐਸੋਸੀਏਸ਼ਨ ਉਹ ਵੀ ਗਈ ਹੈਗੀ ਹੈ, ਸਰਕਾਰ ਕਹਿੰਦੀ ਹੈ ਅਸੀਂ ਮੰਗਾਂ ਮੰਨ ਰਹੇ ਹਾਂ, ਹੌਲੀ ਹੌਲੀ ਸਾਰੀ ਚੀਜ਼ ਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਫਿਰ ਵੀ ਡਾਕਟਰ ਸਟ੍ਰਾਈਕ ਦੇ ਉੱਤੇ ਕਿਉਂ ਨੇ?
ਦੇਖੋ, ਕਿਉਂਕਿ ਸਾਨੂੰ ਇਸ ਚੀਜ਼ ਦਾ ਹਾਲੇ ਤੱਕ ਰਿਟਨ ਕੁਝ ਨਹੀਂ ਦਿੱਤਾ ਗਿਆ ਹੈਗਾ। ਇਸ ਚੀਜ਼ ਦਾ ਹੀ ਵਜ੍ਹਾ ਹੈ ਕਿ ਇੱਕ ਵਾਰੀ ਸਰਕਾਰ ਸਾਨੂੰ ਅਗਰ ਦੇਖੋ ਹਾਂ ਕਰਦੀ ਹੈ, ਕੋਈ ਕਮੇਟੀ ਬਣਾਉਂਦੀ ਹੈ, ਤੇ ਉਸ ਚੀਜ਼ ਨੂੰ ਅਸੀਂ ਕਰਕੇ ਅਸੀਂ ਇਹਨੂੰ ਹੜਤਾਲ ਛੱਡਣ ਤੋਂ ਸਟਾਰਟ, ਅਸੀਂ ਇਸ ਚੀਜ਼ ਨੂੰ ਪ੍ਰੋਲੋਂਗ ਨਹੀਂ ਕਰਨਾ ਚਾਹੁੰਦੇ ਹੈਗੇ।
ਠੀਕ ਹੈ, ਹੋਰ ਵੀ ਲੋਕ ਨੇ ਬੈਠੇ ਹੋਏ ਨੇ ਡਾਕਟਰ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਸਵੇਰ ਤੋਂ ਹੀ ਇਹ ਡਾਕਟਰਸ ਜਿਹੜੇ ਨੇ ਉਹ ਸਟ੍ਰਾਈਕ ਦੇ ਉੱਤੇ ਬੈਠੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਬਈ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਅਸੀਂ ਸਟ੍ਰਾਈਕ ਦੇ ਉੱਪਰ ਰਵਾਂਗੇ। ਡਾਕਟਰ ਨੇ, ਗੱਲਬਾਤ ਕਰਦੇ ਹਾਂ। ਅੱਛਾ, ਤੁਸੀਂ ਕਹਿ ਰਹੇ ਹੋ ਕਿ ਬਈ ਸਾਡੀਆਂ ਇਹ ਮੰਗਾਂ ਨੇ, ਸਾਡੀਆਂ ਪੂਰੀਆਂ ਹੋਣਗੀਆਂ ਫਿਰ ਅਸੀਂ ਸਟ੍ਰਾਈਕ ਤੋਂ ਹਟਾਂਗੇ, ਪਰ ਲੋਕ ਕਹਿੰਦੇ ਪਏ ਨੇ ਕਿ ਬਈ ਸਾਡੀ ਕੀ ਗਲਤੀ ਹੈ, ਸਾਡੀ ਕਿਹੜੀ ਅਜਿਹੀ ਗਲਤੀ ਹੈ ਜਿਸ ਕਾਰਨ ਸਾਨੂੰ ਇੱਦਾਂ ਦੇ ਜਿਹੜੇ ਨੇ ਹੁਣ ਐਮਰਜੈਂਸੀ ਵੇਲੇ ਜਾਂ ਫਿਰ ਕਿਸੇ ਹੋਰ ਸੇਵਾਵਾਂ ਵੇਲੇ ਸਾਨੂੰ ਜਿਹੜਾ ਹੈ ਉਹ ਦੁੱਖ ਭੋਗਣਾ ਪੈ ਰਿਹਾ ਹੈ?
ਦੇਖੋ, ਪਿਛਲੇ 2-3 ਮਹੀਨਿਆਂ ਤੋਂ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ। ਸਾਡੀ ਜਿਹੜੀ ਯੂਨੀਅਨ ਹੈਗੀ ਹੈ, ਇਹਨਾਂ ਦੇ ਰਿਪਰੈਜ਼ੈਂਟੇਟਿਵ ਜਾ ਕੇ ਸਰਕਾਰ ਕੋਲ ਆਪਣੀਆਂ ਮੰਗਾਂ 2-3 ਮਹੀਨਿਆਂ ਤੋਂ ਰੱਖ ਰਹੇ ਨੇ ਔਰ ਤੁਸੀਂ ਆਪ ਹੀ ਨਿਊਜ਼ 'ਚ ਕਵਰ ਕਰਦੇ ਹੁੰਦੇ ਆ ਕਿੰਨੇ ਡਾਕਟਰਾਂ ਤੇ ਅਟੈਕ ਹੋ ਰਹੇ ਨੇ।
ਸਰਕਾਰੀ ਡਾਕਟਰਾਂ ਦੀ ਹੜਤਾਲ ਕੇ ਜਲੰਧਰ ਦੇ ਸਿਵਲ ਹਸਪੀਟਲ 'ਚ।
ਸਿਕਿਉਰਿਟੀ ਦਾ ਮੇਨ ਇਸ਼ੂ ਹੈਗਾ। ਜਿਹੜੇ ਡਾਕਟਰ 24 ਘੰਟੇ ਤੁਹਾਡੇ ਇੱਥੇ ਡਿਊਟੀ ਤੇ ਰਹਿੰਦੇ ਆ, ਪਲੱਸ ਫੋਨ ਤੇ ਵੀ ਆਪਣੇ ਪੇਸ਼ੈਂਟਸ ਨੂੰ ਅਟੈਂਡ ਕਰ ਰਹੇ ਹੁੰਦੇ ਆ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਜਿਹੜਾ ਬਣਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ ਹੈ? ਇਹ ਤਾਂ ਜਨਤਾ ਨੂੰ ਵੀ ਚਾਹੀਦਾ, ਜਦ ਖਬਰਾਂ 'ਚ ਆ ਰਿਹਾ 2-3 ਮਹੀਨਿਆਂ ਤੋਂ, ਇਹਨਾਂ ਨੂੰ ਸਾਨੂੰ ਸਪੋਰਟ ਕਰਨਾ ਚਾਹੀਦਾ ਹੈ। ਗੌਰਮੈਂਟਾਂ ਤੇ ਆਂਦੀਆਂ ਜਾਂਦੀਆਂ ਨੇ, ਇਹਨਾਂ ਨੇ ਜਨਤਾ ਦੀ ਸੁਣਨੀ ਹੈ। ਅਸੀਂ ਵੀ ਤੇ ਜਨਤਾ ਹੀ ਹੈਗੇ ਆ। ਅਸੀਂ ਤੇ ਆਪਣੀ ਡਿਮਾਂਡ ਹੜਤਾਲ ਦੇ ਥਰੂ ਹੀ ਦੱਸ ਸਕਦੇ ਹਾਂ। ਸਾਡੀ ਕਿਤੇ ਪੁੱਛਗਿੱਛ ਨਹੀਂ ਹੋਈ, ਮੀਟਿੰਗ ਤੇ ਕੋਈ ਸਿੱਟਾ ਨਹੀਂ ਨਿਕਲਿਆ, ਤਾਂ ਸਾਨੂੰ ਇਹ ਕਦਮ ਚੱਕਣਾ ਪਿਆ। ਅਸੀਂ ਨਹੀਂ ਚਾਹੁੰਦੇ ਕੋਈ ਪੇਸ਼ੈਂਟ ਖੱਜਲ ਖਵਾਰ ਹੋਏ। ਸਾਰੀ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਨੇ। ਜਨਾਨੀ ਜਿਹੜਾ MCH department ਹੈ, ਪੇਸ਼ੈਂਟ ਪੂਰਾ ਦੇਖਿਆ ਜਾ ਰਿਹਾ ਹੈ, ਕੋਈ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ। ਐਮਰਜੈਂਸੀ ਡਿਪਾਰਟਮੈਂਟ ਖੁੱਲਾ ਹੋਇਆ ਹੈ 24 ਘੰਟੇ।
ਕੋਈ ਪ੍ਰੋਬਲਮ ਨਹੀਂ ਆ ਰਹੀ ਹੈ, ਪ੍ਰਿਜ਼ਨਰਸ ਦਾ ਟੈਸਟ ਹੋ ਰਿਹਾ ਹੈ। ਅਸੀਂ ਸਮਝਦੇ ਹਾਂ ਜਿੱਥੇ ਬਹੁਤ ਜ਼ਰੂਰੀ ਹੈਗੀ ਸੇਵਾਵਾਂ ਉਹ ਚੱਲ ਰਹੀਆਂ ਨੇ, ਬਟ ਜਿੱਥੇ ਡਾਕਟਰਸ ਦਾ ਹੱਕ ਮਾਰਿਆ ਜਾ ਰਿਹਾ ਹੈ, ਜਿੱਥੇ ਉਹਨਾਂ ਤੇ ਇੰਨਾ ਅਤਿਆਚਾਰ ਹੋ ਰਿਹਾ ਹੈ, ਅਸੀਂ ਚਾਹੁੰਦੇ ਹਾਂ ਕਿ ਜਨਤਾ ਵੀ ਸਾਡੇ ਨਾਲ ਖੜੀ ਹੋਵੇ, ਸਾਡੀ ਆਵਾਜ਼ ਸਰਕਾਰ ਤੱਕ ਲੈ ਕੇ ਜਾਵੇ।
ਅੱਛਾ, ਲੋਕ ਤਾਂ ਕਹਿੰਦੇ ਪਏ ਨੇ ਬਈ ਇਮਰਜੈਂਸੀ ਸੇਵਾਵਾਂ ਸਾਨੂੰ ਮਿਲ ਨਹੀਂ ਰਹੀਆਂ। ਅਸੀਂ ਜਦੋਂ ਇਮਰਜੈਂਸੀ ਸੇਵਾਵਾਂ ਵੱਲ ਜਾਂਦੇ ਆ ਤਾਂ ਸਾਨੂੰ ਕਹਿੰਦੇ ਨੇ ਡਾਕਟਰ ਸਟ੍ਰਾਈਕ ਦੇ ਉੱਤੇ ਆ, ਹਾਲੇ ਕੋਈ ਵੀ ਕੰਮ ਨਹੀਂ ਹੋਵੇਗਾ।
ਦੇਖੋ, ਐਮਰਜੈਂਸੀ ਸੇਵਾ ਦਾ ਮਤਲਬ ਹੁੰਦਾ ਹੈ ਕਿ ਪੇਸ਼ੈਂਟ ਜਿਸ ਕੰਡੀਸ਼ਨ 'ਚ ਆਇਆ ਹੈ ਉਹਨੂੰ ਸਟੇਬਲ ਕਰ ਦਈਏ। ਉਹ ਸੇਵਾਵਾਂ ਇੱਥੇ ਚੱਲ ਰਹੀਆਂ ਨੇ, ਤੁਸੀਂ ਆਪ ਜਾ ਕੇ ਐਮਰਜੈਂਸੀ ਡਿਪਾਰਟਮੈਂਟ
ਮੈਂ ਜਾ ਕੇ ਆਇਆ, ਬੰਦ ਹੈਗਾ, ਗੇਟ ਬੰਦ ਕੀਤਾ ਗਿਆ ਹੈ, ਕਲੋਜ਼ ਕੀਤਾ ਗਿਆ ਹੈ, ਸਿਕਿਉਰਿਟੀ ਗਾਰਡ ਖੜਾ
ਉਹਦਾ ਰੀਜ਼ਨ ਇਹ ਹੈ ਕਿ ਲੋਕੀ ਓਪੀਡੀ ਵਾਲੇ ਵੀ ਸਾਰੇ ਉਧਰ ਤੁਰੇ ਆ ਰਹੇ ਨੇ। ਐਮਰਜੈਂਸੀ ਇੱਕ ਡਾਕਟਰ ਹੈਗਾ ਸਾਡੇ ਕੋਲ ਜਿਹੜਾ ਸੇਵਾਵਾਂ ਦੇਣ ਲਈ ਬੈਠਾ ਹੈ, ਪਰ ਲੋਕੀ ਜਦ ਉਹਦੇ ਤੇ ਇੰਨਾ ਰਸ਼ ਪਾ ਦੇਣਗੇ ਤਾਂ ਉਹ ਜਿਹੜਾ ਐਮਰਜੈਂਸੀ ਜਿਹਨੂੰ ਲੋੜ ਹੈ ਉਹ ਵੀ ਨਹੀਂ ਅਟੈਂਡ ਹੋ ਪਾ ਰਿਹਾ। ਤੇ ਇਹਦੇ ਲਈ ਸਿਰਫ ਰੈਸਟ੍ਰਿਕਟ ਕਰਨ ਲਈ ਹੋ ਸਕਦਾ ਹੈ ਕਿ ਉਹਨਾਂ ਨੇ ਥੋੜਾ ਜਿਹਾ ਕੀਤਾ ਹੋਵੇ, ਬਟ ਇਹ ਜ਼ਰੂਰੀ ਵੀ ਹੈ। ਇਹ ਸਾਡੀ ਜਨਤਾ ਨੂੰ ਸਮਝਣਾ ਪਏਗਾ ਕਿ ਜਿਹੜੇ ਬਹੁਤ ਜ਼ਰੂਰੀ ਨੇ, ਜਿਨ੍ਹਾਂ ਨੂੰ ਵਾਕਈ ਲੋੜ ਹੈ, ਜਿਨ੍ਹਾਂ ਲਈ ਅਸੀਂ ਡਾਕਟਰ ਬਿਠਾਇਆ ਹੋਇਆ ਹੈ, ਕਿ ਉਹਦੇ ਤੇ ਜ਼ਿਆਦਾ ਬੋਝ ਨਾ ਪਾਉਣ। ਜਿਨ੍ਹਾਂ ਦਾ ਇਲਾਜ ਇੱਕ ਇੱਕ ਅਕੇਲਾ ਡਾਕਟਰ ਕਰ ਸਕਦਾ ਹੈ, ਉਨੇ ਕੁ ਪੇਸ਼ੈਂਟ ਹੀ ਆ ਸਕਣ ਉਹਦੇ ਕੋਲ। ਬਾਕੀ ਸਾਡੇ ਸਾਰੇ ਸੀਐਚਸੀ, ਪੀਐਚਸੀ, ਐਸਡੀਐਚ ਸਾਰਿਆਂ 'ਚ ਐਮਰਜੈਂਸੀ ਡਾਕਟਰ ਬੈਠੇ ਹੋਏ ਨੇ। ਤੁਸੀਂ ਦੇਖੋ ਕਿ ਇੰਨੇ ਡਾਕਟਰ ਨਹੀਂ ਹੈਗੇ ਡਿਸਟ੍ਰਿਕਟ 'ਚ, ਬਹੁਤ ਜ਼ਿਆਦਾ ਨੇ। ਬਾਕੀ ਡਾਕਟਰ ਕਿੱਥੇ ਹੈ? ਉਹ ਐਮਰਜੈਂਸੀ ਡਿਊਟੀਆਂ ਕਰ ਰਹੇ ਨੇ। ਤੇ ਪਲੀਜ਼ ਇਹ ਸਾਰੀ ਜਨਤਾ ਨੂੰ ਮੇਰੀ ਬੇਨਤੀ ਹੈ ਕਿ ਸਾਡੇ ਨਾਲ ਕੋਆਪਰੇਟ ਕਰਨ। ਅਸੀਂ ਉਹਨਾਂ ਲਈ ਸੇਵਾ ਲਈ ਔਰ ਉਹਨਾਂ ਦੇ ਹੱਕਾਂ ਲਈ ਲੜ ਰਹੇ ਹਾਂ। ਜੇ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਹੋਰ ਡਾਕਟਰ ਚਾਹੀਦੇ ਨੇ ਤੇ ਉਹ ਕਿਹਨਾਂ ਦੀ ਸੇਵਾ ਕਰਨਗੇ? ਜਨਤਾ ਦੀ ਤਾਂ ਸੇਵਾ ਕਰਨਗੇ। ਤੇ ਇਸ ਲਈ ਇਹ ਬਹੁਤ ਜ਼ਰੂਰੀ ਹੈ ਕਿ ਡਾਕਟਰ ਨੂੰ ਸਿਕਿਉਰਿਟੀ ਮਿਲੇ, ਉਹਨਾਂ ਦੀ ਜਿਹੜੀ ਕਰੀਅਰ ਪ੍ਰੋਗਰੈਸ਼ਨ ਜਿਹੜਾ ਏਸੀਪੀ ਬਣਦਾ ਹੈ ਉਹ ਉਹਨਾਂ ਦਾ ਹੱਕ ਦਿੱਤਾ ਜਾਵੇ ਤੇ ਹੋਰ ਭਰਤੀਆਂ ਕੀਤੀਆਂ ਜਾਣ। ਇਹ ਸਾਡੀਆਂ ਮੁੱਖ ਮੰਗਾਂ ਨੇ।
ਅੱਛਾ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਡੀਆਂ ਮੰਗਾਂ ਨੇ ਜਿਸ ਕਾਰਨ ਅਸੀਂ ਪ੍ਰੋਟੈਸਟ ਦੇ ਉੱਤੇ ਬੈਠੇ ਹਾਂ, ਦੂਜੇ ਪਾਸੇ ਉਹੀ ਲੋਕ ਜੋ ਆਮ ਲੋਕ ਨੇ ਉਹ ਕਹਿੰਦੇ ਪਏ ਨੇ ਕਿ ਇਹ ਡਾਕਟਰ ਧਰਨੇ ਦੇ ਉੱਪਰ ਗਏ ਨੇ, ਜਿਸ ਦੇ ਨਾਲ ਜਿਹੜੇ ਲੋਕ ਨੇ ਉਹ ਪ੍ਰਾਈਵੇਟ ਦੇ ਵਿੱਚ ਜਾਣ ਦੇ ਲਈ ਮਜਬੂਰ ਹੋ ਰਹੇ ਨੇ। ਜਿਨ੍ਹਾਂ ਲੋਕਾਂ ਕੋਲ ਪੈਸਾ ਨਹੀਂ ਹੈ ਉਹਨਾਂ ਨੂੰ ਵੀ ਜਿਹੜਾ ਹੈ ਉਹ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ।
ਦੇਖੋ, ਅਸੀਂ ਪੂਰੇ ਸਾਲ, ਮੈਨੂੰ ਵੀ ਇੰਨੇ ਸਾਲ ਹੋ ਗਏ ਨੌਕਰੀ 'ਚ, ਆਪਾਂ ਕਦੀ ਪੇਸ਼ੈਂਟ ਨੂੰ ਬਾਹਰ ਨਹੀਂ ਭੇਜਦੇ, ਅਸੀਂ ਆਪਣੀ ਸੇਵਾਵਾਂ ਹੀ ਦਿੰਦੇ ਹਾਂ। ਬਟ ਹੁਣ ਜਦ ਅਸੀਂ ਮਜਬੂਰ ਹੋ ਗਏ ਹਾਂ, ਹੜਤਾਲ ਤੇ ਹਾਂ, ਜਿੱਥੇ ਅਸੀਂ ਐਮਰਜੈਂਸੀ ਸੇਵਾਵਾਂ ਦੇ ਰਹੇ ਹਾਂ, ਉਸ ਤੋਂ ਇਲਾਵਾ ਜੇ ਮਰੀਜ਼ ਨੂੰ ਇਲਾਜ ਦੀ ਲੋੜ ਪੈਂਦੀ ਹੈ ਉਹ ਆਪਣੇ ਲਈ ਪ੍ਰਾਈਵੇਟ ਜਾ ਸਕਦਾ ਹੈ। ਨਹੀਂ ਤਾਂ ਮੈਂ ਤੇ ਚਾਹੁੰਦੀ ਹਾਂ ਕਿ ਸਰਕਾਰ ਤੇ ਦਬਾਅ ਪਾਇਆ ਜਾਏ, ਜਨਤਾ ਵੱਲੋਂ ਦਬਾਅ ਪਾਇਆ ਜਾਏ ਕਿ ਇਹ ਸਟ੍ਰਾਈਕ ਬੰਦ ਕਰਨ। ਇਹ ਸਿਰਫ ਜਨਤਾ ਦੇ ਹੱਥ 'ਚ ਹੈ ਤੇ ਸਰਕਾਰ ਦੇ ਹੱਥ 'ਚ ਹੈ, ਸਾਡੇ ਹੱਥ 'ਚ ਨਹੀਂ ਹੈ। ਸਾਡੇ ਹੱਕ 'ਚ ਸਿਰਫ ਇਹ ਹੈ ਕਿ ਅਸੀਂ ਆਪਣੇ ਹੱਕ ਲਈ ਲੜੀਏ।
ਠੀਕ ਹੈ, ਹੋਰ ਵੀ ਡਾਕਟਰ ਨੇ। ਅੱਛਾ ਮੈਮ, ਤੁਸੀਂ ਪ੍ਰੋਟੈਸਟ ਦੇ ਉੱਤੇ ਅੱਜ ਧਰਨੇ ਦੇ ਉੱਤੇ ਬੈਠੇ ਹੋ, ਸਾਰਾ ਦਿਨ ਤੁਸੀਂ ਅੱਜ ਜਿਹੜਾ ਹੈ ਉਹ ਧਰਨਾ ਦੇਣਾ ਹੈਗਾ ਹੈ। ਪਹਿਲਾਂ 11 ਵਜੇ ਤੱਕ ਮੇਰੇ ਖਿਆਲ ਨਾਲ ਸੇਵਾਵਾਂ ਬੰਦ ਹੁੰਦੀਆਂ ਸੀਗੀਆਂ, ਲੋਕ ਕਾਫੀ ਖੱਜਲ ਖਵਾਰ ਹੋ ਰਹੇ ਨੇ, ਉਹ ਡਾਕਟਰ ਦੇ ਉੱਪਰ ਕਾਫੀ ਸਵਾਲ ਚੱਕ ਰਹੇ ਨੇ, ਸਿਵਲ ਹਸਪਤਾਲ ਦੇ ਉੱਪਰ ਕਾਫੀ ਸਵਾਲ ਚੱਕ ਰਹੇ ਨੇ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਕਹਿ ਰਹੇ ਹੋ ਕਿ ਬਈ ਸਾਡੀਆਂ ਮੰਗਾਂ ਵੀ ਜ਼ਰੂਰੀਆਂ ਨੇ।
ਦੇਖੋ, ਤੁਹਾਨੂੰ ਪਹਿਲੇ ਵੀ ਸਾਰੇ ਡਾਕਟਰ ਬਾਕੀ ਵੀ ਦੱਸ ਰਹੇ ਕਿ ਐਮਰਜੈਂਸੀ ਸੇਵਾਵਾਂ ਬਿਲਕੁਲ ਵੀ ਬੰਦ ਨਹੀਂ ਕੀਤੀਆਂ ਗਈਆਂ। ਬਟ ਜੇ ਹੁਣ ਕੋਈ ਆਮ ਬੰਦਾ ਵੀ ਜਿਹਦਾ ਸਿਰਫ ਇਕੱਲਾ ਸਿਰ ਹਲਕਾ ਜਿਹਾ ਦੁਖ ਰਿਹਾ, ਉਹ ਵੀ ਆ ਕੇ ਕਹੇ ਮੇਰੀ ਵੀ ਐਮਰਜੈਂਸੀ ਹੈ, ਐਮਰਜੈਂਸੀ ਦੀ ਤਾਂ ਗ੍ਰੇਡਿੰਗ ਹੁੰਦੀ ਹੈ ਨਾ। ਇੱਦਾਂ ਫਿਰ ਸਾਰੇ ਹੀ OPD ਵਾਲੇ ਕਹਿਣਗੇ ਮੈਂ ਹਸਪਤਾਲ ਆਇਆ, ਮੇਰੀ ਵੀ ਐਮਰਜੈਂਸੀ ਸੀ। ਉਸ ਚੀਜ਼ ਨੂੰ ਨਹੀਂ ਲੋਕ ਸਮਝ ਰਹੇ। ਜੇ ਅਸੀਂ 4 ਦਿਨ ਤੋਂ ਘਰ ਬੈਠੇ ਹਾਂ ਵੀ ਸਾਨੂੰ ਕੋਈ ਇੱਦਾਂ ਦੀ ਦਿੱਕਤ ਸੀ, ਤਾਂ ਅਸੀਂ ਇੱਕ ਦਿਨ ਡਾਕਟਰ ਨਾਲ ਵੀ ਕੋਆਪਰੇਟ ਕਰ ਸਕਦੇ ਹਾਂ, ਠੀਕ ਹੈ। ਕਿਤੇ ਆਪਾਂ ਜੇ ਦਵਾਈ ਸਾਨੂੰ ਕੈਮਿਸਟ ਤੋਂ ਇੱਕ ਪੈਰਾਸੀਟਾਮੋਲ ਹਰ ਕਿਸੇ ਨੂੰ ਪਤਾ ਹੁੰਦਾ ਸਿਰ ਦਰਦ ਦੀ ਦਵਾਈ ਹੈ। ਅਸੀਂ ਤਾਂ ਆਪ ਚਾਹੁੰਦੇ ਹਾਂ, ਸਾਨੂੰ ਵੀ ਪੇਸ਼ੈਂਟ ਲਈ ਫੀਲ ਹੁੰਦਾ ਹੈ, ਅਸੀਂ ਐਮਰਜੈਂਸੀ ਸਰਵਿਸਿਜ਼ ਨਾ ਹੀ ਕਦੀ ਅੱਜ ਤੱਕ ਹੜਤਾਲ 'ਚ ਬੰਦ ਹੋਈਆਂ, ਨਾ ਹੀ ਹੋਣਗੀਆਂ। ਤੇ ਤੁਸੀਂ ਜਾ ਕੇ ਜੇ ਤੁਹਾਨੂੰ ਲੱਗਦਾ ਨਾ, ਤੁਸੀਂ ਉਹ ਸਿਚੁਏਸ਼ਨ ਦੀ ਗ੍ਰੈਵਿਟੀ ਵੀ ਦੇਖੋ, ਸਿਰਫ ਆਹ ਨਾ ਦੇਖੋ ਵੀ ਪੇਸ਼ੈਂਟ ਕਹਿ ਰਿਹਾ ਮੈਨੂੰ ਕੋਈ ਦੇਖ ਨਹੀਂ ਰਿਹਾ, ਦੇਖ ਨਹੀਂ ਰਿਹਾ। ਉਹ ਪੇਸ਼ੈਂਟ ਨੂੰ ਦੇਖਣਾ ਕਿੰਨਾ ਕੁ ਜ਼ਰੂਰੀ ਹੈ। ਜੇ ਉੱਥੇ ਉਹ ਬੈਠੇ ਹੈ, ਇਹੀ ਦੇਖਣ ਲਈ ਬੈਠੇ ਹੈ ਵੀ ਸਿਰਫ ਐਮਰਜੈਂਸੀ, ਜਿਹਨੂੰ ਲਾਈਫ ਸੇਵਿੰਗ ਕੋਈ ਚੀਜ਼ ਦੀ ਜ਼ਰੂਰਤ ਹੈ, ਉਹ ਪੇਸ਼ੈਂਟ ਕਦੀ ਵੀ ਇਗਨੋਰ ਨਹੀਂ ਹੋਏਗਾ। ਨਾ ਹੀ ਪ੍ਰੈਗਨੈਂਸੀ ਵਾਲੀ ਸਾਈਡ ਉੱਥੇ ਹੋ ਰਿਹਾ, ਜੱਚਾ ਬੱਚਾ ਵਾਲੀ ਸਾਈਡ, ਨਾ ਹੀ ਇੱਧਰ ਹੋ ਰਿਹਾ ਐਮਰਜੈਂਸੀ 'ਚ। ਤੁਸੀਂ ਪਲੀਜ਼, ਮੈਂ ਆਹੀ ਕਹਿਣਾ ਚਾਹੂੰਗੀ, ਆਪ ਵੀ ਜਾ ਕੇ ਮੁਆਇਨਾ ਕਰੋ ਜਿਹੜੀਆਂ।
ਲੋਕ ਤਾਂ ਕਹਿ ਰਹੇ ਨੇ ਕਿ ਬਈ ਸਾਨੂੰ ਕਿਸੇ ਤਰੀਕੇ ਦੀ ਸੇਵਾ ਨਹੀਂ ਮਿਲ ਰਹੀ ਹੈ। ਅਸੀਂ ਜਦੋਂ ਵੀ ਆਏ ਹਾਂ ਸਿਵਲ ਹਸਪਤਾਲ ਦੇ ਵਿੱਚ, ਸਾਨੂੰ ਕਹਿੰਦੇ ਨੇ ਡਾਕਟਰ ਸਟ੍ਰਾਈਕ ਤੇ ਹੈ, ਸਿਵਲ ਹਸਪਤਾਲ ਬੰਦ ਹੈ, ਅਸੀਂ ਕੁਝ ਨਹੀਂ ਕਰ ਸਕਦੇ ਹਾਂ। ਸਿਕਿਉਰਿਟੀ ਗਾਰਡ ਬਾਹਰ ਖੜਾ ਹੈ, ਉਹ ਕਹਿੰਦਾ ਬਈ ਕੋਈ ਐਮਰਜੈਂਸੀ ਸੇਵਾ ਨਹੀਂ ਓਪਨ ਹੈਗੀ ਹੈ, ਤੁਸੀਂ ਜਾਓ। ਇੱਧਰ ਜਦੋਂ OPD ਵੱਲ ਆਉਂਦੇ ਆ, OPD ਕਹਿੰਦੇ ਇਹ ਤਾਂ ਬੰਦ ਹੀ ਹੈਗੀ ਹੈ। ਕਿਸੇ ਹੋਰ ਥਾਂ ਦੇ ਉੱਤੇ ਜਾਓ, ਕਹਿੰਦੇ ਕਿ ਬਈ ਇਹ ਕੁਝ ਵੀ ਖੁੱਲਿਆ ਨਹੀਂ ਹੈਗਾ, ਤੁਸੀਂ ਜਾਓ। ਲੋਕ ਇੱਧਰ ਉੱਧਰ ਭਟਕ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਨੂੰ ਇੱਕ ਰਾਹ ਵੱਲ ਵੀ ਪਾਣਾ ਚਾਹੀਦਾ ਹੈਗਾ ਡਾਕਟਰਾਂ ਨੂੰ?
ਤੁਹਾਨੂੰ ਲੱਗ ਰਿਹਾ ਕਿ ਐਮਰਜੈਂਸੀ ਦੇ ਬੈੱਡ ਖਾਲੀ ਪਏ ਹੈ? ਤੁਸੀਂ ਜਾ ਕੇ ਦੇਖਿਆ ਅੰਦਰ?
ਮੈਂ ਦੇਖ ਕੇ ਆਇਆ ਜੀ, ਗੇਟ ਪੂਰਾ ਬੰਦ ਹੈ।
ਖਾਲੀ ਨਹੀਂ ਪਏ ਬੈੱਡ, ਉੱਥੇ ਮਰੀਜ਼ ਪਏ ਹੈ ਜਿਨ੍ਹਾਂ ਨੂੰ ਲੋੜ ਹੈ, ਜਿਹੜੇ ਸਿੱਕ ਪੇਸ਼ੈਂਟ ਹੈ, ਜਿਨ੍ਹਾਂ ਨੂੰ ਅਸਲੀ 'ਚ ਐਮਰਜੈਂਸੀ ਦੀ ਲੋੜ ਹੈ, ਜਿਹੜੇ ਐਂਬੂਲੈਂਸ ਤੇ ਆ ਰਹੇ ਹੈ, ਉਹਨਾਂ ਲਈ ਐਮਰਜੈਂਸੀ ਓਪਨ ਹੈ। ਐਮਰਜੈਂਸੀ 'ਚ ਹਜੇ ਵੀ ਬੈੱਡ ਪੂਰੇ ਦੇ ਪੂਰੇ ਫੁੱਲ ਹੈਗੇ। ਮੈਂ ਥੋੜ੍ਹੀ ਦੇਰ ਪਹਿਲੇ ਹੀ ਜਾ ਕੇ, ਤੁਸੀਂ ਵੀ ਜਾ ਕੇ ਆਓ। ਤੁਹਾਨੂੰ ਆਪਾਂ ਰਿਪੋਰਟਰਸ ਨੂੰ ਵੀ ਆਹੀ ਕਹਿਣਾ ਚਾਹਾਂਗੇ ਕਿ ਪਲੀਜ਼ ਸਿਚੁਏਸ਼ਨ ਦੀ ਪੂਰੀ ਦੇਖਿਆ ਕਰੋ। ਜੇ ਤੁਸੀਂ ਲੋਕਾਂ ਦੀ ਆਵਾਜ਼ ਹੋ, ਅਸੀਂ ਵੀ ਤੁਹਾਡੇ, ਤੁਸੀਂ ਸਾਡੀ ਵੀ ਆਵਾਜ਼ ਤੁਸੀਂ ਬਣਨਾ ਨਾ, ਤੁਸੀਂ ਸਾਡਾ ਵੀ ਸਾਥ ਦਿਓ। ਵੀ ਸਿਰਫ ਇੱਕ ਬੰਦਾ ਤੁਹਾਨੂੰ ਆ ਕੇ ਕਹਿ ਰਿਹਾ, ਉਹਦੇ ਤੇ ਹਾਈਪਰ ਹੋ ਕੇ ਆ ਜਾਣਾ ਕਿ ਹਾਂ ਦੇਖ ਕਿਉਂ ਨਹੀਂ ਰਹੇ ਮਰੀਜ਼। ਉਹਦੀ ਸਿਚੁਏਸ਼ਨ ਤਾਂ ਪੁੱਛੋ, ਦੇਖੋ ਤਾਂ ਸਹੀ ਜਾ ਕੇ ਵੀ ਕੀ ਕਹਿ ਕੀ ਰਿਹਾ ਉਹ। ਹੁਣ ਜਿਹੜੇ 10 ਬੈੱਡ ਹੈ,
ਤੁਸੀਂ ਕਹਿ ਰਹੇ ਹੋ ਕਿ ਬਈ ਸਾਨੂੰ, ਤੁਸੀਂ ਕਹਿ ਰਹੇ ਹੋ ਕਿ ਨੌਕਰੀਆਂ ਮਿਲਣੀਆਂ ਚਾਹੀਦੀਆਂ ਹੈ। ਲੋਕ ਕਹਿੰਦੇ ਨੇ ਬਈ, ਮੈਂ ਲੋਕਾਂ ਦਾ ਸਵਾਲ ਜ਼ਰੂਰ ਤੁਹਾਡੇ ਅੱਗੇ ਰੱਖੂੰਗਾ। ਲੋਕ ਕਹਿੰਦੇ ਨੇ ਕਿ ਬਈ ਜਿਨ੍ਹਾਂ ਨੂੰ ਪੱਕੀਆਂ ਨੌਕਰੀਆਂ ਮਿਲੀਆਂ ਨੇ, ਜੋ ਡਾਕਟਰ ਹੈਗੇ ਨੇ, ਉਹਨਾਂ ਨੂੰ ਤਾਂ ਕੰਮ ਕਰਨਾ ਚਾਹੀਦਾ ਹੈ। ਭਾਵੇਂ ਸਰਕਾਰ ਹੱਲੇ ਭਰਤੀ ਨਹੀਂ ਕਰ ਰਹੀ ਜਾਂ ਫਿਰ ਕੁਝ ਨਹੀਂ ਹੋ ਰਿਹਾ, ਪਰ ਜਿਹੜੇ ਡਾਕਟਰ ਪੱਕੇ ਹੈਗੇ ਨੇ, ਜਿਹੜੇ ਰਹਿ ਰਹੇ ਨੇ, ਉਹਨਾਂ ਨੂੰ ਤਾਂ ਕੰਮ ਕਰਨਾ ਚਾਹੀਦਾ। ਉਹਨਾਂ ਨੂੰ ਕਾਹਤੋਂ ਸਟ੍ਰਾਈਕ ਦੇ ਉੱਤੇ ਜਾਣਾ ਚਾਹੀਦਾ?
4,500 ਦੀ ਪੋਸਟ ਹੈਗੀ ਆ, ਜਿਹਦੇ ਵਿੱਚ 2000 ਡਾਕਟਰ ਕੰਮ ਕਰ ਰਹੇ ਆ। ਤੁਸੀਂ ਆਪ ਦੱਸੋ ਕਿ ਜਿਹੜੇ 2000 ਕੰਮ ਕਰ ਰਹੇ ਆ, ਉਹ ਡਬਲ ਕੰਮ ਨਹੀਂ ਕਰ ਰਹੇ ਆ? ਜੇ ਉਹ ਡਬਲ ਕੰਮ ਕਰੇ, ਕਿਆ ਉਹਨਾਂ ਨੂੰ ਇੰਨੀਆਂ ਛੁੱਟੀਆਂ ਮਿਲ ਰਹੀਆਂ ਨੇ? ਉਸ ਹਿਸਾਬ ਨਾਲ ਉਹਨਾਂ ਨੂੰ ਤਨਖਾਹ ਮਿਲ ਰਹੀ ਹੈ? ਤੁਸੀਂ ਇਹ ਵੀ ਤਾਂ ਦੇਖੋ ਨਾ, ਸਿਰਫ ਆਹ ਪਕਸ਼ ਰੱਖ ਦੇਣਾ ਕਿ ਆਪਾਂ ਜੀ ਕੰਮ ਕਰਨਾ ਚਾਹੀਦਾ, ਕੋਈ ਨਹੀਂ ਕੰਮ ਤੋਂ ਮਨਾ ਨਹੀਂ ਹੈਗਾ, ਬਟ ਆ ਵੀ ਤਾਂ ਦੇਖੋ ਬੰਦਾ ਕਿੰਨੀ ਦੇਰ ਕੰਮ ਕਰ ਲੇਗਾ, ਇੱਕ ਮਹੀਨਾ, 2 ਮਹੀਨਾ, ਫਿਰ ਤਾਂ ਸਾਰੇ ਬਿਮਾਰ ਹੋ ਕੇ ਬਹਿ ਜਾਣਗੇ। ਆ ਵੀ ਤਾਂ ਨਹੀਂ ਹੋਣਾ ਚਾਹੀਦਾ ਸਾਡਾ। ਅਸੀਂ ਹੈਲਥ ਕੇਅਰ ਸਿਸਟਮ ਨੂੰ ਹੋਰ ਸਟਰੋਂਗ ਕਰਨਾ ਹੈ, ਅਸੀਂ ਉਹਨੂੰ ਵੀਕ ਨਹੀਂ ਕਰਨਾ। ਉਹਦੇ ਲਈ ਸਾਨੂੰ ਹੋਰ ਡਾਕਟਰ ਵੀ ਚਾਹੀਦੇ ਨੇ। ਜਿਹੜੇ ਡਾਕਟਰ ਹੈਗੇ ਉਹਨਾਂ ਦਾ ਮਨੋਬਲ ਉੱਚਾ ਕਰਨ ਲਈ ਸਾਨੂੰ ACP ਵੀ ਦੇਣਾ ਪਏਗਾ। ਸਾਨੂੰ ਆਪਣੇ ਹੱਕਾਂ ਲਈ ਲੜਨਾ ਹੈ, ਇਸ ਲਈ ਲੜਨਾ ਪੈ ਰਿਹਾ ਹੈ।
ਫਿਰ ਤੁਹਾਨੂੰ ਕਿਉਂ ਲੱਗਦਾ ਹੈ ਸਰਕਾਰ ਫਿਰ ਮੰਗਾਂ ਕਿਉਂ ਨਹੀਂ ਮੰਨ ਰਹੀ, ਜਦ ਕਿ ਇੰਨੀ ਪ੍ਰੋਬਲਮ ਹੈ, ਡਾਕਟਰ ਦੀ ਕਮੀ ਹੈ, ਸਿਕਿਉਰਿਟੀ ਗਾਰਡ ਦੀ ਕਮੀ ਹੈਗੀ ਹੈ, ਸੁਰੱਖਿਆ ਦੀ ਕਮੀ ਹੈਗੀ ਹੈ, ਹਰੇਕ ਪੱਖੋਂ ਕਮੀ ਹੈ, ਫਿਰ ਸਰਕਾਰ ਤੁਹਾਡੀਆਂ ਮੰਗਾਂ ਕਿਉਂ ਨਹੀਂ ਮੰਨਦੀ?
ਪ੍ਰੋਟੈਸਟ ਕਰਨ ਦਾ
ਸਰਕਾਰ ਇੰਨਾ ਦੇਰੀ ਕਿਉਂ ਕਰ ਰਹੀ ਹੈ?
ਦੇਖੋ, ਕੱਲ ਇਹੀ ਮੀਟਿੰਗ 'ਚ ਇਹੀ ਨਿਕਲਿਆ ਕਿ ਉਹਨਾਂ ਨੇ ਮੰਨਿਆ ਕਿ ਇਹ ਸਾਰੀਆਂ ਮੰਗਾਂ ਜਾਇਜ਼ ਨੇ। ਜੇ ਜਾਇਜ਼ ਨੇ ਤੇ ਹੁਣ ਤੁਹਾਡਾ ਸਵਾਲ ਸਰਕਾਰ ਤੋਂ ਹੋਣਾ ਚਾਹੀਦਾ ਕਿ ਜਾਇਜ਼ ਮੰਗਾਂ ਪੂਰੀਆਂ ਕਿਉਂ ਨਹੀਂ ਕੀਤੀਆਂ ਜਾ ਰਹੀਆਂ। ਇਹੀ ਸਾਡਾ ਵੀ ਸਵਾਲ ਹੈ ਕਿ ਕਿਉਂ ਨਹੀਂ ਸਾਡੀ ਜਾਇਜ਼ ਮੰਗਾਂ ਪੂਰੀਆਂ ਕੀਤੀਆਂ ਜਾ ਰਹੀਆਂ।
ਅੱਛਾ, ਅੱਜ ਦਾ ਇਹ ਧਰਨਾ ਤੁਹਾਡਾ ਇੱਕ ਦਿਨ ਲਈ ਹੈ ਜਾਂ ਫਿਰ ਰੈਗੂਲਰ ਹੁਣ ਇਦਾਂ ਹੀ ਚੱਲੇਗਾ?
ਅਸੀਂ ਜੀ ਯੂਨੀਅਨ ਦੇ ਨਾਲ ਹਾਂ, ਜਿੱਦਾਂ ਯੂਨੀਅਨ ਸਾਨੂੰ ਕਹੇਗੀ ਅਸੀਂ ਉਸ ਹਿਸਾਬ ਨਾਲ ਚੱਲਣਾ ਹੈਗਾ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਇਹ ਜਿਹੜੇ ਨੇ ਡਾਕਟਰ ਨੇ ਜਿਹੜੇ ਸਟ੍ਰਾਈਕ ਦੇ ਉੱਤੇ ਬੈਠੇ ਹੋਏ ਨੇ, ਕੈਮਰਾ ਪਰਸਨ ਨੂੰ ਕਹੂੰਗਾ ਪੂਰੋ ਇੱਕ ਜ਼ਰੂਰ ਦਿਖਾ ਦੇਵੇ ਜਿੱਥੇ ਡਾਕਟਰ ਪੂਰੇ ਤਰੀਕੇ ਦੇ ਨਾਲ ਸਟ੍ਰਾਈਕ ਦੇ ਉੱਪਰ ਬੈਠੇ ਨੇ। ਤੇ ਇਹ ਤੁਸੀਂ ਮੰਗਾਂ ਜ਼ਰੂਰ ਦੇਖੋ, ਜੋ ਡਾਕਟਰਾਂ ਦੀਆਂ ਜਿਹੜੀਆਂ ਨੇ ਮੰਗਾਂ ਨੇ: ਸਰਕਾਰੀ ਹਸਪਤਾਲ ਬਚਾਓ, ਪੁਰਾਣੇ ਲੋਕ ਵਿਰੋਧੀ ਜਿਹੜੇ ਫੈਸਲੇ ਨੇ ਉਹਨਾਂ ਨੂੰ ਵਾਪਸ ਲਓ, ਸਿਹਤ ਕਰਮਚਾਰੀ ਸੁਰੱਖਿਆ ਮਾਹੌਲ ਦਿਓ, ਸਿਹਤ ਵਿਭਾਗ ਦੀਆਂ ਪੱਕੀਆਂ ਭਰਤੀਆਂ ਜਿਹੜੀਆਂ ਕਰੋ, ਸਰਕਾਰੀ ਡਾਕਟਰ ਦੀਆਂ ਤਰੱਕੀਆਂ ਬਹਾਲ ਕਰੋ। ਤਾਂ ਇਹ ਪੰਜ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਸਿਵਲ ਹਸਪਤਾਲ ਦੇ ਡਾਕਟਰ ਜਿਹੜੇ ਨੇ ਉਹ ਧਰਨੇ ਉੱਪਰ ਬੈਠੇ ਨੇ। ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਜਲਦ ਤੋਂ ਜਲਦ ਪੂਰੀ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨੇ ਹੋਰ ਵੀ ਵੱਧ ਸਕਦੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।